ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਜੀ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਠੀਕ ਠਾਕ ਆ ਤੇ ਅੱਜ ਆਪਾਂ ਨੇ ਬਣਾਉਣੇ ਨੇ ਬਰੋਕਲੀ ਦੇ ਪਕੌੜੇ। ਪਰਸੋਂ ਦੀ ਆਈ ਪਈ ਆ ਇਹ।
ਬਰੋਕਲੀ ਤੇ ਗੋਭੀ
ਹਾਂ, ਗੋਭੀ ਥੋੜੀ ਜਿਹੀ ਮੈਂ ਵੈਸੇ ਨਾਲ ਕੱਟ ਲਈ, ਮੈਂ ਕਿਹਾ ਜੇ ਘਟ ਗਏ।
ਘੱਟ ਹੀ ਜਾਣੇ ਆ ਤਾਂ।
ਹਾਂ, ਤੇ ਹਜੇ ਅੰਗਦ ਦੇ ਆਲੂ ਚੱਕ ਕੇ ਲੈ ਕੇ ਆਉਣੇ ਨੇ ਦੋ।
ਮੈਂ ਸਵੇਰੇ ਹੀ ਕੱਟ ਕੇ ਰੱਖਤੇ ਸੀਗੇ, ਮੈਂ ਕਿਹਾ ਮੰਮੀ ਨੂੰ ਮੇਰੀ ਨੂੰ ਬਾਹਲਾ ਕੰਮ ਨਾ ਕਰਨਾ ਪਵੇ।
ਹੂੰ ਵਿਚਾਰਾ ਚਾਰ ਵਜੇ ਚਾਰ ਵਜੇ ਤੋਂ ਉੱਠਿਆ, ਜਦਾਂ ਹੀ ਲੱਗਿਆ ਪਿਆ।
ਪਕੌੜੇ ਵੀ ਮੈਂ ਹੀ ਬਣਾ ਕੇ ਦੇਣੇ ਸੀ, ਮੰਮੀ ਕਹਿੰਦੀ ਨਹੀਂ ਪੁੱਤ, ਜਦ ਤੱਕ ਮੈਂ ਹੈਗੀ ਆ ਮੈਂ ਪਕੌੜੇ ਬਣਾ ਕੇ।
ਹਾਂ ਹਾਂ, ਮੇਰੇ ਹੱਥ ਦੇ ਖਾ ਲਓ।
ਹਾਂ,
ਉਹ ਮੇਰੇ ਮੰਜੇ ਤੇ ਪਈ ਦੇ ਮੂੰਹ 'ਚ ਪਾ ਦਿਆ ਕਰਿਓ ਕੁਛ ਨਾ ਕੁਛ।
ਸਹੀ ਗੱਲ ਆ, ਮੰਮੀ ਨੂੰ ਬਥੇਰੇ ਪਕੌੜੇ।
ਪਰ ਮੈਂ ਕਹਿੰਦੀ ਆ ਰੱਬ ਮੈਨੂੰ ਮੰਜੇ ਤੇ ਨਾ ਹੀ ਪਾਵੇ, ਐਂ ਘੜੀਲਾ ਵਜਾ ਦੇਵੇ ਬੰਦਾ।
ਸਹੀ ਗੱਲ ਆ ਨਾ, ਮੰਜੇ ਵਾਲਾ ਕੰਮ ਤਾਂ ਬਾਹਲਾ ਔਖਾ ਹੋ ਜਾਂਦਾ।
ਕੀ ਫਾਇਦਾ ਮੰਜੇ ਤੇ ਬਹਿ ਕੇ, ਬਹੁਤ ਔਖਾ। ਰੱਬ ਐਂ ਤੁਰਦੇ ਫਿਰਦਿਆਂ ਨੂੰ ਲੈ ਜਾਵੇ।
ਭਾਈ ਸਾਨੂੰ ਨਾ ਸਾਡਾ ਕੰਮ ਸਾਡਾ ਕੰਮ ਨਾ ਵਧਾ ਦਿਓ।
ਨਹੀਂ, ਸਾਰਿਆਂ ਦਾ ਹੀ ਔਖਾ ਹੋ ਜਾਂਦਾ, ਜਿਹੜਾ ਪਿਆ ਉਹਦਾ ਵੀ ਔਖਾ,
ਮੈਂ ਨੀ ਕਿਸੇ ਦਾ ਵਧਾਉਂਦੀ ਭਾਈ,
ਨਹੀਂ ਨਹੀਂ,
ਜਿਹੜੇ ਸਾਂਭਦੇ ਨੇ ਉਹਨਾਂ ਦਾ ਵੀ ਔਖਾ ਹੋ ਜਾਂਦਾ ਬਹੁਤ।
ਤੁਸੀਂ ਕਿਹੜਾ ਪਾਓ ਸਹੀ ਮੰਜੇ ਤੇ, ਦੇਖਿਓ ਤੁਹਾਡੀ ਕਿੰਨੀ ਸੇਵਾ ਕਰਦੇ।
ਕੋਈ ਨੀ ਸਾਂਭਦਾ, ਕੋਈ ਨੀ ਸਾਂਭਦਾ, ਮੈਨੂੰ ਪਤਾ। ਚਾਰ ਦਿਨ ਸਾਂਭ ਕੇ ਅੱਕ ਜਾਂਦਾ ਬੰਦਾ ਵੀ ਬੁੜੀਆਂ ਦਾ ਕੰਮੇ ਇਹੀ ਆ।
ਨਹੀਂ ਨਹੀਂ, ਹਾਂ ਸਹੀ ਗੱਲ ਆ, ਪੱਕੀ ਜਮੀ ਪੱਕੀ ਗੱਲ ਆ ਇਹ।
ਹਾਂ,
ਹੂੰ,
ਸਾਹਮਣੇ ਵਾਲਾ ਬੰਦਾ ਵੀ ਬਿਮਾਰ ਹੋ ਜਾਂਦਾ ਵਾ।
ਅਸੀਂ ਪਤਾ
ਬੁਢਾਪਾ ਬਹੁਤ ਔਖਾ।
ਕਿੰਨੇ ਸੁਣੇ ਆਪਾਂ ਵੀ ਸਾਹਮਣੇ ਵਾਲੀ ਦੀ ਢੂਹੀ ਰਹਿ ਜਾਂਦੀ ਹੈ, ਚੱਕਣਾ ਕਰਨਾ ਬਹੁਤ ਔਖਾ।
ਅਸੀਂ ਪਤਾ ਡੈਡੀ ਨੂੰ ਕਿੰਨਾ ਸਾਂਭਿਆ। ਹਾਂ, ਮੇਰੀ ਰਹਿ ਜਾਂਦੀ ਸੀ। ਇੱਕ ਦਿਹਾੜੀ 'ਚ ਮੈਂ ਡੈਡੀ ਨੂੰ ਇੱਕ ਦਿਨ 'ਚ ਪੰਦਰਾਂ ਵਾਰ ਪਾਉਂਦੀ ਸੀ, ਪੰਦਰਾਂ ਵਾਰ ਠਾਲਦੀ ਸੀ,
ਹਾਂ ਬਹੁਤ।
ਦਾਦੂ ਨੂੰ।
ਕਿਉਂਕਿ ਹਾਂ ਸਰੀਰ ਇੰਨਾ ਔਖਾ ਸੀ ਡੈਡੀ ਦਾ, ਉਹਦੇ ਕਰਕੇ। ਪਰ ਅਸੀਂ ਟਾਈਮ ਤੇ ਰੋਟੀ, ਚਾਹ ਪਾਣੀ, ਗਾਲਾਂ ਵੀ ਖਾ ਲੈਂਦੇ ਸੀ ਜੇ ਰੋਕਦੇ ਹੁੰਦੇ ਸੀ ਵੀ ਮਿੱਠਾ ਨਾ ਖਾਓ, ਪਰ ਮਿੱਠਾ ਖਾਣੋਂ ਨਹੀਂ ਸੀ ਹਟਦੇ।
ਨਹੀਂ, ਫਰਕ ਆ, ਬਹੁਤ ਔਖਾ।
ਸਾਡੀ ਫੈਮਿਲੀ ਵੈਸੇ ਹਟਦੀ ਨਹੀਂ ਮਿੱਠਾ ਖਾਣੋਂ।
ਮੈਂ ਕਮੈਂਟ 'ਚ ਇਹ ਵੀ ਦੇਖਿਆ ਵੀ ਕਈ ਇਹੀ ਚੀਜ਼ ਤੇ ਗੁੱਸੇ ਹੁੰਦੇ ਵੀ ਤੁਸੀਂ ਦਾਦੂ ਕਹਿਤਾ, ਦਾਦਾ ਜੀ ਲਾ ਲਓ, ਮਤਲਬ ਜਿਹੜੀ ਚੀਜ਼ ਚੱਲਦੀ ਕਈ ਇਹ 'ਚ ਵੀ ਕਹਿੰਦੇ ਆ।
ਹਾਂ ਹਾਂ, ਉਹ ਹੁਣ ਅੱਜ ਕੱਲ੍ਹ ਦੇ ਬੱਚੇ ਦਾਦੂ ਗਏ, ਦਾਦੂ ਚਾਚੂ ਐਂ ਬੋਲਣ ਲੱਗ ਗਏ ਹੁਣ।
ਹਾਂ,
ਪਹਿਲਾਂ ਕਹਿੰਦੇ ਸੀ ਦਾਦਾ ਜੀ, ਚਾਚਾ ਜੀ। ਤੇ ਜੀ ਜਿਹਦੇ ਲਈ ਆਪਾਂ ਨੇ ਸਾਰਾ ਸਮਾਨ ਤਿਆਰ ਕਰਕੇ ਰੱਖਿਆ ਹੈ। ਇਹਦੇ ਵਿੱਚ ਆਪਾਂ ਨੇ ਲਸਣ, ਅਦਰਕ, ਹਰੀਆਂ ਮਿਰਚਾਂ ਸਾਰਾ ਕੁਝ ਇਕੱਠਾ ਹੀ ਗ੍ਰਾਈਂਡ ਕਰ ਲਿਆ ਸੀ। ਬਾਕੀ ਲੂਣ, ਮਿਰਚ, ਮਸਾਲਾ, ਅਜਵਾਇਣ, ਜੀਰਾ ਜੋ ਵੀ ਪਾਣਾ ਆਪਾਂ ਪਾਵਾਂਗੇ। ਆਪਣਾ ਪਾਣੀ ਇੱਧਰ ਗਰਮ ਹੋ ਰਿਹਾ।
ਪਹਿਲਾਂ ਉਬਾਲਣੇ ਆ ਮਾੜੇ ਜਿਹੇ।
ਹਾਂ, ਥੋੜ੍ਹੇ ਜਿਹੇ ਉਬਾਲਾਂਗੇ ਫਿਰ ਜਲਦੀ ਪੱਕ ਜਾਂਦੇ ਨੇ। ਤੇ ਇਹਨਾਂ ਦੇ ਵਿੱਚ ਫਿਰ ਲੂਣ ਵੀ ਚਲੇ ਜਾਂਦਾ ਰਵੀ, ਉਹ ਲੂਣ ਨਹੀਂ ਜਾਂਦਾ ਹੈਗਾ।
ਹਾਂ,
ਹੂੰ ਤੇ ਥੋੜਾ ਜਿਹਾ ਲੂਣ ਤੇ ਥੋੜੀ ਜਿਹੀ ਹਲਦੀ ਪਾ ਕੇ, ਉੱਡ ਗਈ ਹਲਦੀ। ਮੌਸਮ ਖਰਾਬ ਆ ਅੱਜ। ਤੁਰਦਾ ਫਿਰਦਾ ਦੋ ਆਲੂ ਚੱਕ ਲਈ ਇੱਧਰੋਂ ਬੜੇ ਬੜੇ। ਓਏ
ਪਹਿਲਾਂ ਉਬਾਲ ਲਈਏ ਮਾੜੇ ਜਿਹੇ। ਥੋੜੇ ਜਿਹੇ ਆਲੂ ਹਮੇਸ਼ਾ ਕੱਟਣੇ ਪੈਂਦੇ ਆ ਅੰਗਦ ਦੀਆਂ ਫਰਾਈਆਂ ਲਈ, ਫਿਰ ਉਹ ਫਰਾਈਆਂ ਜ਼ਿਆਦਾ ਕਰਦਾ, ਪਰ ਉਹ ਬਰੋਕਲੀ ਵੀ ਖਾ ਲੂ ਮੈਨੂੰ ਲੱਗਦਾ, ਪਕੌੜਿਆਂ 'ਚ ਖਾਊ ਪਤਾ ਨਹੀਂ।
ਬਰੋਕਲੀ ਤਾਂ ਖਾ ਲੈਂਦਾ।
ਇੰਨਾ ਜ਼ਿਆਦਾ ਵਧੀਆ ਮੌਸਮ ਸੀ, ਐਂ ਲੱਗਦਾ ਸੀ ਅੱਜ ਧੁੱਪ ਨਿਕਲੂਗੀ।
ਬਹੁਤ ਨਿਕਲੀ ਹੋਈ ਸੀ ਸਵੇਰੇ ਜਦ ਮੈਂ ਕੱਪੜੇ ਪਾਉਣ ਗਈ ਆ, ਇੱਕੋ ਦਮ ਪਤਾ ਨਹੀਂ ਕਿੱਧਰੋਂ ਆ ਗਿਆ।
ਹਾਂ, ਮੈਨੂੰ ਵੀ ਲੱਗਿਆ, ਮੈਂ ਮੈਂ ਡਰਾਇਰ ਨਹੀਂ ਯੂਜ਼ ਕੀਤਾ, ਮੈਂ ਕਿਹਾ ਚੱਲ ਧੁੱਪੇ ਬਹਿ ਕੇ ਸੁਕਾਵਾਂਗੇ, ਪਰ ਇੱਕਦਮ ਧੁੰਦ ਆ ਗਈ ਯਾਰ, ਜਮੀ ਦਿਨੇ ਨਿਖਰਿਆ ਹੋਇਆ ਸੀ ਤੇ ਜ਼ਿਆਦਾ ਬੱਦਲ ਜਿਹਾ ਮੌਸਮ ਹੋ ਰਿਹਾ ਕਿਵੇਂ ਦਾ ਹੋ ਗਿਆ। ਮੈਂ ਕੱਲ ਉਹਦੇ ਵੀ ਦੇਖਿਆ ਸੀ ਵੈਦਰ ਵਾਲੀ ਐਪ ਤੇ, ਉੱਥੇ ਵੀ ਠੀਕ ਦਿਖਾ ਰਹੇ ਸੀ, ਪਰ ਮੌਸਮ ਬਹੁਤ ਇੱਕਦਮ ਫੇਰ ਠੰਡਾ ਵੀ ਹੋ ਗਿਆ।
ਬੱਦਲ ਤਾਂ ਦਿਖਾ ਰਹੇ ਸੀ।
ਤਾਂ ਹੀ ਅੱਜ ਬਾਹਰ ਬਣਾਉਣ ਦਾ ਸੀਗਾ ਵੀ ਮੌਸਮ ਵਧੀਆ ਵਾ, ਉਹ ਹੁਣ ਫੇਰ ਠੰਡ ਜੀ ਹੋ ਗਈ ਥੋੜ੍ਹੀ ਜਿਹੀ, ਹਵਾ ਵੀ ਚੱਲਣ ਲੱਗ ਗਈ, ਠੰਡ ਵੀ ਹੋ ਗਈ।
ਹਾਂ, ਮੈਂ ਕਿਹਾ ਧੁੱਪ ਨਿਕਲੀ ਹੋਈ ਆ, ਬਾਹਰ ਬਣਾ ਲਾਂਗੇ ਬੈਠ ਕੇ।
ਉੱਬਲ ਗਏ ਜੀ ਮਾੜੇ ਜਿਹੇ, ਗਰਮੀ ਕਰਨੀ ਸੀਗੇ ਤੇ ਤੇਲ ਵਾਲੀ ਰੱਖ ਲਈਏ ਕੜਾਹੀ ਹੁਣ ਚੁੱਲ੍ਹੇ ਤੇ। ਉਹ ਠੰਡ 'ਚ ਪਕੌੜੇ ਖਾਣ ਦਾ ਨਜ਼ਾਰਾ ਵੀ ਆਉਂਦਾ ਵਾ, ਪਰ ਠੰਡ ਲੱਗੀ ਵੀ ਜਾਂਦੀ ਹੁੰਦੀ ਆ ਥੋੜ੍ਹੀ ਥੋੜ੍ਹੀ।
ਹੂੰ ਲੱਗੀ ਜਾਂਦੀ ਹੁੰਦੀ ਆ।
ਬੋਇਲਡ ਬਰੋਕਲੀ ਵੀ ਕੱਲੀ ਬਹੁਤ ਵਧੀਆ ਲੱਗਦੀ ਆ, ਮਾਈਕਰੋ 'ਚ ਵੀ ਕੀਤੀ ਆ, ਮੈਂ ਤਾਂ ਨਹੀਂ, ਮੈਂ ਖਾਧੀ ਸੀ ਕਿਸੇ ਦੇ, ਭੂਆ ਨੇ ਖਿਲਾਈ ਸੀ ਮੈਨੂੰ ਇੱਕ ਵਾਰ, ਕੱਲੀ ਮਾਈਕਰੋ ਹੀ ਕੀਤੀ ਹੋਈ ਸੀ।
ਉਹਨੂੰ ਮਾਈਕਰੋ 'ਚ ਰੱਖ ਦੋ ਕੱਲਾ, ਲਾ ਕੇ ਜੇ ਇਹਨੂੰ ਐ ਥੋੜਾ ਜਿਹਾ ਆਹ ਲੂਣ ਮਿਰਚ ਮਸਾਲਾ ਜਿਹਾ ਪਾ ਕੇ ਇਹਦੇ ਉੱਤੇ ਇਹਨੂੰ ਮਾੜਾ ਜਿਹਾ ਫਰਾਈ ਕਰਕੇ ਇਹਦੇ ਵਿੱਚ ਦੁੱਧ ਪਾ ਕੇ ਚੰਗੀ ਤਰ੍ਹਾਂ ਖਾਵੇ ਨਾ, ਹਾਂ, ਐਨ ਗਾੜਾ ਜਿਹਾ ਕਰਕੇ ਫਿਰ ਵੀ ਬਹੁਤ ਸਵਾਦ ਲੱਗਦੀ ਹੈ।
ਹੂੰ ਮੈਨੂੰ ਲੱਗਦਾ ਮਾੜੀ ਜੀ। ਹਾਂ ਹੂੰ ਵਧੀਆ, ਮੈਨੂੰ ਤਾਂ ਬਹੁਤ ਟੇਸਟੀ ਲੱਗਦੀ ਆ। ਕਈ ਜਣੇ ਉੱਥੇ ਬਾਹਰ ਕਹਿੰਦੇ ਸੀ, ਮੈਂ ਜਿਵੇਂ ਕਹਿਣਾ ਵੀ ਆਹ ਪਾ ਲਓ, ਹਰੀ ਗੋਭੀ ਜੀ ਨਹੀਂ ਖਾਣੀ ਹੈਗੀ, ਪਰ ਹੁਣ ਉਹ ਖਾਣ ਲੱਗ ਗਏ।
ਉਰੇ ਵੀ ਲੋਕ ਉਰੇ ਵੀ ਲੋਕ ਪਸੰਦ ਕਰਦੇ।
ਮੈਨੂੰ ਤਾਂ ਪੀਜ਼ੇ ਤੇ ਪਾਸਤੇ 'ਚ ਬਹੁਤ ਜ਼ਿਆਦਾ ਸਵਾਦ ਲੱਗਦੀ ਆ।
ਹਾਂ, ਉਰੇ ਵੀ ਲੋਕ ਬਹੁਤ ਘੱਟ ਪਸੰਦ ਕਰਦੇ ਨੇ।
ਹੂੰ ਹਰੀ ਗੋਭੀ ਕਹਿੰਦੇ ਸਵਾਦ ਨਹੀਂ, ਪਰ ਜੇ ਖਾਂਦਾ ਬੰਦਾ ਫਿਰ ਹੌਲੀ ਹੌਲੀ ਟੇਸਟ ਬਣ ਜਾਂਦਾ।
ਫੜ ਕੇ ਪਾ ਦਿੰਦੇ ਆਪਾਂ ਪਿਆਜ਼, ਪਾਲਕ, ਧਨੀਆ, ਮੇਥੀ। ਬਣਾਉਣ ਦੀ ਸਲਾਹ ਸੀਗੀ ਦੂਜੀ ਤਰ੍ਹਾਂ ਵੀ ਵੇਸਣ ਘੋਲ ਕੇ ਉਹਦੇ ਵਿੱਚ ਐਂ ਡਿਪ ਕਰ ਕਰਕੇ ਬਣਾਵਾਂਗੇ। ਤੇ ਫਿਰ ਹੁਣ ਜਾਣਾ ਵੀ ਹੈ ਕਿਸੇ ਦੇ ਪ੍ਰੋਗਰਾਮ ਤੇ, ਕੰਮ ਸਵੇਰੇ ਸਵੇਰੇ, ਹਾਂ, ਕਿ ਵਿਆਹ ਕਿਸੇ ਦੇ ਉਹਨਾਂ ਨੇ ਸੱਦਾ ਆਇਆ ਹੋਇਆ।
ਪਾਠ ਦੇ ਰੋਜ਼ ਪਾਠ ਦਾ ਪ੍ਰੋਗਰਾਮ ਹੁੰਦਾ ਹਨਾ। ਹੂੰ
ਤੇ ਜੀ ਹੁਣ ਆਪਾਂ ਪਾ ਦਾਂਗੇ, ਪਾ ਦਈਏ ਸਾਰੇ,
ਪਾ ਦੋ
ਜ਼ਿਆਦਾ ਬੇਸ਼ੱਕ ਹੋ ਜਾਵੇ, ਪਾ ਤਾਂ ਹੁਣ ਦੇਖੀ ਜਾਊ।
ਥੋੜੇ ਜਿਹੇ ਚਿੱਲੀ ਫਲੇਕਸ।
ਇਹ ਵੀ ਕੌੜੀ ਆ, ਦੂਜੀ ਆ ਨਾ ਖੁੱਲੀ ਲਿਆਂਦੀ ਹੋਈ।
ਹੂੰ
ਤੇ ਹੁਣ ਜਾਊਗਾ ਜੀ ਸਵਾਦ ਅਨੁਸਾਰ, ਇਹ ਥੋੜਾ ਜਿਹਾ ਵੱਧ ਕੌੜਾ ਥੋੜਾ ਹੀ ਰੱਖੀ, ਅੱਗੇ ਜ਼ਿਆਦਾ ਹੋ ਗਿਆ ਸੀ ਇੱਦਾਂ। ਤੇ ਹਲਦੀ।
पकौड़े में हल्दी कौन डालता है आंटी?
पकौड़े में तो सभी डालते हैं, पकौड़े का तो अच्छा ही नहीं लगता हल्दी के बिना। उनके बेटी ਦਾ ਕਮੈਂਟ ਆਉਂਦਾ ਹੁੰਦਾ ਵੀ ਕੋਟੀ ਬੁਣਨੀ ਦੱਸੋ ਆਂਟੀ। ਪੁੱਤਰਾ ਕੋਟੀ ਹੁਣ ਇਦਾਂ ਦੱਸੀ ਨਹੀਂ ਜਾ ਸਕਦੀ ਕਿਉਂਕਿ ਟਾਈਮ ਨਹੀਂ ਹੈਗਾ ਹੁਣ।
ਹਾਂ
ਜਦੋਂ ਇਕੱਲੀ ਹੁੰਦੀ ਆ ਵਿਹਲੀ ਉਦੋਂ ਬਹੁਤ ਜ਼ਿਆਦਾ ਬੁਣ ਲੈਂਦੀ ਆ, ਕਿਉਂਕਿ ਹੁਣ ਸੁੱਖ ਨਾਲ ਟਾਈਮ ਹੀ ਨਹੀਂ ਲੱਗਦਾ।
ਹੁਣ ਤਾਂ ਹਾਂ
ਆ ਸਾਰਾ ਕੁਝ ਪਤਾ ਜੀ, ਦੱਸਿਆ ਕੁਛ ਨਹੀਂ ਆਪਾਂ ਨੇ ਗੱਲਾਂ ਗੱਲਾਂ ਦੇ ਵਿੱਚ।
ਹਾਂ ਸਾਰੀ ਜਿਹੜੇ ਨਾਰਮਲ ਮਸਾਲੇ ਤੁਹਾਡੀ ਨੂਣਦਾਨੀ ਚ ਲੱਭ ਕੇ ਸਾਰੀ ਕਰ ਲਿਓ।
ਹਾਂ, ਮਸਾਲੇ ਮਸੂਲੇ ਸਾਰੇ ਪਾਤੇ ਆਪਾਂ ਨੇ, ਹਾਂ, ਜਿੰਨੇ ਸਿੱਟ ਤੇ। ਅਜਵਾਇਣ ਪਾਉਣੀ ਰਹਿੰਦੀ ਆ ਹਲੇ, ਅਜਵਾਇਣ ਬਿਨਾਂ ਪਕੌੜਿਆਂ ਦੀ ਗੱਲ ਨਹੀਂ ਬਣਦੀ।
ਮੈਨੂੰ ਜਮਾਂ ਨਹੀਂ ਪਤਾ ਲੱਗਦਾ ਜੀ ਤੁਸੀਂ ਪਾਏਂਗੇ ਨਹੀਂ ਪਾਏਂਗੇ।
ਕੀ ਪਾਇਆ ਹੋਇਆ ਵਿੱਚ ਕੀ ਨਹੀਂ।
ਸ ਸਵੇ ਸਵਾਦ ਪਤਾ ਹੀ ਨਹੀਂ ਵੀ ਕਾਹਦਾ ਵਾ ਅਜਵਾਇਣ ਦਾ।
ਹੂੰ ਐਂ ਕਰਕੇ ਨਾ ਰਵੀ ਸਾਰੇ ਮਸਾਲੇ ਰਲਾ ਕੇ ਇੱਕ ਦਿਨ ਉਹਦੇ 'ਚ ਭੜੋਲੀ 'ਚ ਉਹ ਧਰਨੀ ਆ ਸਬਜ਼ੀ, ਬਸ ਐਂ ਰੱਖ ਕੇ ਸਾਰਾ ਕੁਛ ਕੱਚੇ ਐਂ ਘੋਲ ਕੇ ਵਿੱਚ ਬਹੁਤ ਸਵਾਦ ਬਣਦੀ ਹੈ।
ਹੂੰ ਹੂੰ ਵਧੀਆ ਵਧੀਆ ਧਰ ਲੈਂਦੇ ਆ।
ਜੇ ਪੱਤਾ ਗੋਭੀ ਹੋਵੇ ਨਾ ਬਹੁਤ ਵਧੀਆ ਬਣਦੀ ਹੈ ਉਹਦੇ।
ਹੂੰ ਪੱਤੇ ਗੋਭੀ ਦੇ ਕੀੜੇ ਦਾ ਚੱਕਰ ਪੈ ਜਾਂਦਾ।
ਕੋਈ ਕੀੜਾ ਨਹੀਂ ਹੈਗਾ, ਉਹ ਤਾਂ ਕਹਿੰਦੇ ਤੁਹਾਡਾ ਅੰਦਰ ਇੰਨਾ ਸਾਫ਼ ਕਰਦੀ ਆ। ਅੱਜ ਮੈਂ ਪੜ੍ਹਨ ਲੱਗੀ ਹੋਈ ਸੀ, ਕੋਈ ਕੁਛ ਦੱਸਦਾ, ਕੋਈ ਕੁਛ ਦੱਸਦਾ।
ਪਤਾ ਨਹੀਂ ਰੱਬ ਜਾਣਦਾ। ਬਹੁਤ ਜਾਣੇ ਕਹਿੰਦੇ ਨੇ ਵੀ ਬਹੁਤ ਤਾਂ ਖਾਂਦੇ ਨਹੀਂ ਕੀੜਿਆਂ ਕਰਕੇ। ਬੇਸਣ
ਕਰਦੀ ਆ ਫਰਾਈ, ਇਹ ਕੀੜਾ ਬਣਨਾ ਬਿਨਾਂ ਉਹਦੇ ਤੋਂ ਹੀ ਬਣ ਜਾਣਾ। ਬੇਸਣ ਮੈਂ ਹੁਣੇ ਭਾਈ ਛਾਣ ਕੇ ਪਾ ਕੇ ਲਈ ਆ ਸਾਰਾ। ਫਿਰ ਮੇਰੀਆਂ ਬੱਚੀਆਂ ਕੀ ਕਹਿੰਦੀਆਂ ਨੇ, ਆਂਟੀ ਤੁਸੀਂ ਛਾਣਿਆ ਨਹੀਂ, ਮਿਰਚਾਂ ਇੰਨੀਆਂ ਲੜ ਰਹੀਆਂ ਨੇ, ਜਿਹੜਾ ਛਾਲਾ ਹੋਇਆ ਸੀ ਉਦੋਂ।
ਅੱਛਾ, ਜਿਹੜੀਆਂ ਕੁੱਟੀਆਂ ਹੋਈਆਂ ਉਹਨਾਂ ਕਰਤੀਆਂ ਨੇ।
ਹੂੰ ਫੁੱਟ ਗਿਆ ਨਾ ਉਹ। ਬੇਸਣ ਦਾ ਕਲਰ ਕਿਹੋ ਜਿਹਾ,
ਫਿੱਕਾ ਜਿਹਾ ਥੋੜਾ ਜਿਹਾ ਨਾ, ਲਾਈਟ ਜਿਹਾ ਬੇਸਣ।
ਹੂੰ ਕਰੀਮ।
ਥੋੜਾ ਜਿਹਾ ਬੇਸਣ ਹੋਰ ਮਿਲਾਇਆ ਤੇ ਬਾਕੀ ਆਪਣੇ ਲੋੜ ਅਨੁਸਾਰ ਪਾਣੀ ਮਿਲਾ ਲਿਓ। ਇੱਕ ਤਾਂ ਸੌਫਟ ਹੋ ਗਈਆਂ, ਪਾਣੀ ਥੋੜਾ ਜਿਹਾ ਉਬਾਲੀਆਂ ਸੀ ਉਹਦੇ ਕਰਕੇ ਵੀ ਵਿੱਚ ਪਾਣੀ ਵੜ ਜਾਂਦਾ।
ਹੂੰ
ਬਾਕੀ ਨੂਣ ਪਾਉਣ ਨਾਲੋਂ ਵੀ ਚੀਜ਼ਾਂ ਛੱਡ ਹੀ ਜਾਂਦੀਆਂ ਨੇ ਪਾਣੀ, ਪਿਆਜ਼ ਵਗੈਰਾ ਜਿਹੜਾ ਮਾੜਾ ਮੋਟਾ ਪਾਇਆ। ਇੱਧਰ ਥੋੜਾ ਜਿਹਾ ਬੇਸਣ ਹੋਰ ਘੋਲ ਲਿਆ, ਇਹ ਕਰ ਲਿਆ ਡਿਪ ਕਰ ਲਈ,
ਜਦੋਂ ਇਹਦੇ ਵਿੱਚ ਬੇਸਣ ਪਾਉਣਾ ਪਈ ਜਾਂਦਾ ਪਈ ਜਾਂਦਾ, ਪਤਾ ਹੀ ਨਹੀਂ ਲੱਗਦਾ ਹੈਗਾ।
ਹਿਸਾਬ ਨਹੀਂ ਆਉਂਦਾ ਨਾ ਫਿਰ ਉਹ ਥੋੜਾ
ਹਾਂ, ਇਹ ਬਰੋਕਲੀ ਥੋੜਾ ਜਿਹਾ ਲੈਂਦੀ ਵੀ ਜ਼ਿਆਦਾ ਆ।
ਥੋੜਾ ਜਿਹਾ ਇੱਧਰ ਆ, ਬਾਕੀ ਡਿਪ ਕਰਨ ਲਈ ਕੋਟਿੰਗ ਵਾਸਤੇ ਜਿਹੜਾ ਉਹ ਅਲੱਗ ਕਰ ਲਿਆ ਮੰਮੀ ਨੇ। ਹਵਾ ਜੀ ਬਾਹਲੀ ਚੱਲਣ ਲੱਗ ਗਈ, ਅੱਗ ਵੀ ਉਹਦੇ ਨਾਲ ਥੋੜ੍ਹੀ ਜਿਹੀ ਹੁੰਦੀ ਆ, ਧੂੰਆਂ ਜਿਹਾ ਵੀ ਘੁੰਮੀ ਜਾਂਦਾ ਹਵਾ ਕਰਕੇ।
ਮੰਜਾ ਖੜਾ ਕਰਦੀ ਆ।
ਨਹੀਂ
ਨਹੀਂ ਨਹੀਂ ਮੰਜੇ ਤੇ ਤਾਂ ਬੈਠਣਾ।
ਸਮਾਨ ਵੀ ਪਿਆ ਮੰਜੇ ਤੇ ਅੱਜ ਤਾਂ। ਹੋ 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 ਹੋ, ਡਿੱਪ ਡਿੱਪ ਕਰਕੇ ਸਿੱਟੀ ਜਾਣੇ ਆ। ਪਹਿਲਾ ਪੂਰ ਨਿਕਲਿਆ ਜੀ ਤੇ ਬੇਸਣ ਥੋੜਾ ਜਿਹਾ ਐਡਜਸਟ ਕੀਤਾ, ਥੋੜਾ ਜਿਹਾ ਹੋਰ ਗਾੜਾ ਕੀਤਾ ਵਾ, ਬੇਸਣ ਪਾ ਲਿਆ ਸੀ ਵਿੱਚ, ਉਹ ਬਸ ਆਪਣੇ ਹਿਸਾਬ ਨਾਲ ਐਡਜਸਟ ਕਰ ਲਿਆ ਤੁਸੀਂ। ਕਈਆਂ ਨੂੰ ਬਾਹਲਾ ਗਾੜਾ ਵਧੀਆ ਲੱਗਦਾ, ਕਈਆਂ ਨੂੰ ਪਤਲਾ ਵਧੀਆ ਲੱਗਦਾ। ਉਨੀ ਕੁ ਕੋਟਿੰਗ ਹੋ ਜੇ ਬਸ ਪੂਰੀ ਪੂਰੀ। ਦੇਖਣ ਨੂੰ ਤਾਂ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ, ਇੰਨੇ ਕਰੰਚੀ ਆ, ਖੜਕਦੇ ਸੀ ਪੂਰੇ ਜਦ ਕੱਢਿਆ ਬਾਹਰ। ਸ਼ੁਰੂ ਕਰੀਏ ਖਾਣੇ ਫਿਰ।
ਫੂਡ ਇੰਸਪੈਕਟਰ ਆ ਗਿਆ ਆਪਣੇ ਤੋਂ, ਦੱਸਣਗੇ ਫਿਰ।
ਇਹਨਾਂ ਨੇ ਠੰਡੇ ਵੀ ਹੋ ਜਾਣਾ ਫਿਰ, ਠੰਡ ਵੀ ਬੜੀ ਅੱਜ।
ਹਾਂ,
ਚਟਣੀਆਂ ਚੁਟਣੀਆਂ ਪਾਓ ਬਈ। ਇਹ ਅਸੀਂ ਪਕੌੜੇ ਤਾਂ ਬਣਾਉਂਦੇ ਆ ਜ਼ਿਆਦਾ ਵੀ ਆ ਚਟਣੀਆਂ ਖਤਮ ਕਰ ਦਈਏ, ਕਿਤੇ ਪਈਆਂ ਪਈਆਂ ਐਕਸਪਾਇਰ ਨਾ ਹੋ ਜਾਣ। ਪਕੌੜੇ ਬਣਦੇ ਬਣਦੇ ਧੁੱਪ ਨਿਕਲ ਆਈ, ਇੱਕਦਮ ਧੁੰਦ ਜੀ ਛੱਟ ਗਈ, ਦੇਖਣ ਲੱਗਿਆ ਵਿਜ਼ੀਬਿਲਟੀ ਵੀ ਵੱਧ ਗਈ।
ਧੁੰਦ ਸੀਗੀ ਬਾਹਲੀ।
ਹੂੰ ਹਵਾ ਵੀ ਚੱਲਣ ਲੱਗ ਗਈ ਸੀ ਇੱਕਦਮ, ਹਵਾ ਚੱਲਣ ਲੱਗ ਜਾਂਦੀ ਹੈ। ਤੇ ਇੱਕ ਯਾਰ ਗੜੇ ਵੀ ਕਈ ਥਾਂ ਤੇ ਵੀਡੀਓ ਆਈਆਂ ਨੇ, ਕਿੰਨੇ ਕੁ ਪਏ ਆ
ਲੁਧਿਆਣੇ, ਖਾਨਪੁਰ ਪਏ ਨੇ, ਪਟਿਆਲੇ।
ਕਈ ਥਾਵਾਂ ਤੇ ਪਏ ਆ। ਇੱਕ ਵੀਡੀਓ ਤੋਂ ਪਤਾ ਨਹੀਂ ਲੱਗਦਾ ਹੈਗਾ, ਕਈ ਵਾਰ ਉਈਓ ਚੱਕ ਕੇ ਬਣਾਈ ਹੁੰਦੀ ਆ, ਕਈ ਵਾਰ ਜਮਾਂ ਹੀ ਵੀ ਹਵਾਈ ਉਡਾਈ ਹੁੰਦੀ ਆ, ਪਿਛਲੇ ਸਾਲ ਦੀ ਵੀਡੀਓ ਹੁੰਦੀ ਆ।
ਹੂੰ ਨਹੀਂ, ਵੱਡੇ ਪਕੌੜੇ ਖਾਣ ਦਾ ਵੀ ਅਲੱਗ ਹੀ ਸਵਾਦ ਆ।
ਹੂੰ ਹੂੰ ਵੱਡੇ ਪਕੌੜੇ ਮੈਨੂੰ ਤਾਂ ਬਾਹਲੇ ਵਧੀਆ ਲੱਗਦੇ ਆ ਖਾਣੇ।
ਖੜਵੇਂ ਜਿਹੇ ਹੁੰਦੇ ਆ, ਬੜਾ ਨਜ਼ਾਰਾ ਹੁੰਦਾ।
ਇੱਕ ਚੱਕ ਕੇ ਪੀਸ ਆ, ਦੰਦੀ ਵੱਢ,
ਇਹਨਾਂ ਨੂੰ ਪਤਾ ਖੜਮੇ ਕਿਉਂ ਹੁੰਦੇ ਨੇ? ਜ਼ਿਆਦਾ ਦੇਰ ਉਹ ਕਰਨੇ ਪੈਂਦੇ ਨੇ, ਫਰਾਈ ਕਰਨੇ ਪੈਂਦੇ ਨੇ।
ਹੂੰ
ਉਹ ਦਹੀਂ ਹੁੰਦੇ ਨੇ, ਫਟਾਫਟ ਹੋ ਜਾਂਦੇ ਨੇ।
ਕਰੰਚੀ ਜਿਹੇ ਹੋ ਜਾਂਦੇ ਨੇ। ਹੂੰ ਇਹ ਵੈਸੇ ਡੈਡੀ ਦਾ ਹੀ ਉਹ ਸੀਗਾ, ਕੀ ਕਹਿੰਦੇ ਹੁੰਦੇ ਨੇ, ਬ੍ਰੇਨ ਚਾਈਲਡ, ਬ੍ਰੇਨ ਆਈਡੀਆ ਵੀ ਬਰੋਕਲੀ ਦੇ ਪਕੌੜੇ ਖਾਣੇ ਆ। ਵੀ ਮਸ਼ਰੂਮ ਤਾਂ ਨਹੀਂ ਪਏ ਸੀ ਉਹਦੇ ਹੀ ਵੈਸੇ ਬਣ ਜਾਂਦੇ ਵਧੀਆ, ਪਰ ਉਹ ਦੂਜੇ ਲੋਟ ਬਣਦੇ ਆ ਨਾ, ਮੈਦੇ 'ਚ ਬਣਦੇ, ਉਹ 'ਚ ਬਣਦੇ।
ਉਹ ਉਹ ਵੀ
ਹਾਂ
ਉਹ ਦੂਜੀ ਤਰ੍ਹਾਂ ਬਣਦੇ ਨੇ, ਜਿਵੇਂ ਦੂਜੀ
ਉਹ ਵੀ ਲਿਆਂਦੀ ਆ, ਦੋ ਸਾਲ ਹੋ ਗਏ ਆਪਣੇ ਇਹ ਹੋਈ ਹੋ ਨਹੀਂ, ਐਤਕੀ ਬੀਜੀ ਨਹੀਂ।
ਐਤਕੀ ਬੀਜੀ ਨਹੀਂ ਫਿਰ।
ਹਾਂ, ਫਿਰ ਮੈਂ ਸਬਜ਼ੀ 'ਚ ਗਿਆ ਸੀ, ਬਾਜ਼ਾਰ ਗਈ ਸਬਜ਼ੀ ਲੈਣ, ਫਿਰ ਮੈਂ ਲੈ ਕੇ ਆਇਆ।
ਕਿੰਨੇ ਰੁਪਏ ਕਿਲੋ ਸੀ ਇਹ?
ਇਹ ਅੱਸੀ ਰੁਪਏ ਕਿਲੋ ਹੈ।
ਹਾਂ ਤੁਸੀਂ ਤੀਹ ਪੱਚੀ ਤੀਹ ਕਹਿੰਦੇ ਸੀ, ਅੱਸੀ ਰੁਪਏ ਆ।
ਮੈਂ ਲਸਣ 'ਚ ਵੀ ਫਸ ਗਿਆ, ਉਹ ਕਹਿੰਦਾ ਲਸਣ ਅੱਸੀ ਰੁਪਏ ਕਿਲੋ, ਉਹਨੇ ਇੱਕ ਸੌ ਅੱਸੀ ਕਿਹਾ ਹੋਣਾ।
ਉਹਨੇ ਇੱਕ ਸੌ
ਅੱਛਾ,
ਉਹ ਜਦ ਮੈਂ ਲੈ ਲਿਆ, ਉਹ ਕਹਿੰਦਾ ਜੀ ਇੱਕ ਸੌ ਅੱਸੀ ਆ।
ਮੈਂ ਇਹਨਾਂ ਨੇ ਘਰੋਂ ਕਹਿ ਕੇ ਭੇਜਿਆ ਡੇਢ ਸੌ ਤੋਂ ਉੱਪਰ ਆ ਲਸਣ।
ਮੈਂ ਕਿਉਂਕਿ ਬਰੋਕਲੀ ਜਦੋਂ ਜਦੋਂ ਜਿਮੀ ਕੰਦ ਲਿਆਂਦੀ ਸੀ ਮੈਂ ਉਦੋਂ ਪੁੱਛਿਆ ਸੀ, ਕਹਿੰਦਾ ਇਹ ਵੀ ਅੱਸੀ ਦੀ ਆ, ਜਿਮੀ ਕੰਦ ਵੀ ਅੱਸੀ ਦੀ ਆ।
ਹਾਂ, ਤੂੰ ਮੈਨੂੰ ਅੱਸੀ ਕਹੀ, ਮੈਂ ਕਿਹਾ ਹੋਊਗੀ ਪੱਚੀ ਨਾ ਪੈਂਤੀ ਚਾਲੀ ਰੁਪਏ ਕਿਲੋ।
ਹਾਂ ਵਿਦੇਸ਼ੀ, ਫਿਰ ਇਹ ਵਿਦੇਸ਼ੀ ਉਹ ਆ, ਜਿਮੀ ਕੰਦ ਵੀ ਬੜੀ ਮਹਿੰਗੀ ਹੁੰਦੀ ਆ, ਹੁੰਦੇ ਵੀ ਥੋੜੀ ਜਿਹੀ ਆ।
ਕਿਆ ਬਾਤ ਹੈ ਨਾ ਵੀ। ਉਹ ਪਹਾੜੀ ਪਹਾੜੀ ਏਰੀਏ 'ਚ ਹੁੰਦੀ,
ਸਾਨੂੰ ਬੰਦਾ ਮਿਲਿਆ ਸੀ, ਉਹ ਕਹਿੰਦਾ ਸੀ ਅੱਜ ਮੈਂ ਜਿਮੀ ਕੰਦ ਵੇਚਣੀ ਬੀਜਣੀ ਆ, ਜਦੋਂ ਅਸੀਂ ਉੱਥੇ ਗਏ ਸੀ ਗੁਰਦੁਆਰਾ ਅਨੰਦਪੁਰ ਸਾਹਿਬ ਵੱਲ ਗਏ ਸੀ।
ਆਪਣੇ ਤਾਂ ਨਹੀਂ ਹੁੰਦੀ।
ਪਹਾੜੀ ਸੀਗਾ, ਹਿਮਾਚਲ ਦਾ ਸੀਗਾ।
ਹਾਂ, ਪਹਾੜੀ ਏਰੀਏ 'ਚ ਹੁੰਦੀ।
ਉਹ ਕਹਿੰਦਾ ਅੱਜ ਮੈਂ ਜਿਮੀ ਕੰਦ ਵੇਚਣੀ ਆ, ਬੀਜਣੀ ਆ ਸੌਰੀ।
ਆ ਜਿਹੜੇ ਦਹੀਂ ਨਾਲ ਆਪਾਂ ਖਾਣ ਲੱਗੇ ਆ, ਮੈਂ ਜਰਗ ਦੇ ਮੇਲੇ ਗਿਆ ਸੀਗਾ, ਆਪਣੇ ਪਿੰਡ ਦੀ ਭੈਣ ਪਈ ਸਾਡੀ ਇੱਕ ਘਰਾਂ ਚੋਂ, ਉਹ ਦਹੀਂ ਨਾਲ ਖਾਂਦੇ ਸੀਗੇ, ਬੱਲੇ ਬੱਲੇ ਗੁਲਗੁਲੇ ਕਚੌਰੀਆਂ। ਇਹ ਗੱਲ ਨੂੰ ਹੋ ਗਏ ਹੋਣਗੇ ਚਾਲੀ ਸਾਲ। ਤੁਹਾਡੇ ਖਾਂਦੇ ਹੋਣਗੇ, ਸਾਡੇ ਨਹੀਂ ਖਾਂਦੇ, ਸਾਡੇ ਤਾਂ ਦਹੀਂ ਇਮਲੀ ਲਿਆਉਣੀ, ਗੁੜ ਪਾ ਕੇ ਉਹਨੂੰ ਘੋਲ ਕੇ ਬੀ ਕੱਢ ਕੇ ਇਹ ਘਰ ਦੀ ਇਮਲੀ ਨਾਲੇ ਖਾਈ ਜਾਣੀ, ਨਾਲੇ ਕਹਿਣਾ ਬੱਲੇ ਬੱਲੇ ਬਹੁਤ ਸਵਾਦ ਆ।
ਕੋਈ ਬਣਾ ਲੈਣੀ ਸਿੱਧੀ ਰੋਟੀ,
ਹੈਂ
ਬਸ ਏਦਾਂ ਹੀ ਇਮਲੀ ਘੋਲ ਕੇ ਹੁਣ।
ਸਿੱਧੀ ਘੋਲ।
ਗਰਮ ਨੇ ਔਰ ਬਹੁਤ ਸਵਾਦ ਨੇ, ਠੰਡੀ ਠੰਡੀ ਹਵਾ ਚੱਲਦੀ ਹੈ।
ਹਾਂਜੀ ਠੰਡੀ ਹਵਾ ਖਾਣ ਦਾ ਨਜ਼ਾਰਾ ਵੀ ਆਉਂਦਾ, ਪਰ ਛੇਤੀ ਠੰਡੇ ਵੀ ਹੋ ਜਾਂਦੇ ਆ।
ਹਾਂ।
ਪਹਿਲੀ ਪਲੇਟ ਨਾਲ ਤਾਂ ਟੇਸਟ ਹੀ ਚੈੱਕ ਹੁੰਦਾ। ਹੁਣ ਵਧੀਆ ਟੇਸਟ, ਸਵਾਦ ਆ ਪੂਰਾ, ਕੋਈ ਘਾਟ ਨਹੀਂ ਹੈਗੀ, ਕੋਈ ਬਾਤ ਨਹੀਂ ਹੈਗੀ।
ਹੁਣ ਇੰਜੋਏ ਹੋਣਗੇ ਪਕੌੜੇ। ਮੰਮੀ ਹੈਗੇ ਕਿੰਨੇ ਕਿੰਨੇ?
ਹੁਣ ਢਿੱਡ ਭਰਨ
ਮੈਨੂੰ ਘੱਟ ਲੱਗ ਰਹੇ ਨੇ, ਫਿਰ ਉਸ ਹਿਸਾਬ ਨਾਲ ਪਾਈ।
ਨਾ, ਬਹੁਤ ਨੇ, ਤੁਸੀਂ ਉਹ ਖਾਣੇ ਨੇ ਜਿੰਨਾਂ ਨੇ। ਮੈਂ ਤਾਂ
ਅੰਗਦ
ਅੰਗ ਅੰਗਦ ਦੀਆਂ ਫਰਾਈਆਂ ਜਾਣੀਆਂ ਨੇ।
ਦੋ ਖਾਣੇ ਨੇ, ਅੰਗਦ ਦੀਆਂ ਫਰਾਈਆਂ ਬਣਨੀਆਂ ਨੇ, ਮੈਂ ਤਾਂ ਖਾਂਦਾ ਨੀ।
ਰਾਜੀ ਸਕੂਲ ਗਿਆ। ਪਕੌੜੇ ਬਣੀ ਜਾ ਰਹੇ ਨੇ। ਪਹਿਲਾ ਬੰਦਾ ਉੱਠਿਆ ਜਿਹਨੇ ਸਭ ਤੋਂ ਪਹਿਲਾਂ ਖਾਣੇ ਸ਼ੁਰੂ ਕੀਤੇ ਸੀ, ਹਲੇ ਵੀ ਬੈਠਾ। ਮੈਂ ਹਲੇ ਵੀ ਬੈਠਾ, ਡੈਡੀ ਤਾਂ ਚਲੇ ਗਏ।
ਤੇ ਯਾਰ ਐਤਕੀ ਬੜੀਆਂ ਖਬਰਾਂ ਜਿਹੀਆਂ ਆ ਰਹੀਆਂ ਨੇ ਪਤੰਗਾਂ ਦੇ ਰਿਲੇਟਡ ਵੀ ਬੱਚਿਆਂ ਦੀ ਡੈਥ ਹੋ ਰਹੀ ਆ। ਹੁਣ ਡੈਡੀ ਦੱਸਦਾ ਹੀ, ਮੰਮੀ ਦੱਸਦੇ ਆਪਣੇ ਪਿੰਡ 'ਚ ਹੋ ਗਿਆ, ਨੇੜੇ ਤੇੜੇ ਵੀ ਹੋ ਗਿਆ।
ਆਪਣੇ ਪਿੰਡ ਦੇ ਹੀ ਦੋ ਤਿੰਨ ਜਵਾਕ ਡਿੱਗੇ ਕੋਠੇ ਤੇ।
ਇੱਕ ਲੱਗਦਾ ਵੀ ਸ਼ਾਇਦ ਪਹਿਲਾਂ ਹੀ ਹੁੰਦਾ, ਪਹਿਲਾਂ ਵੀ ਹੁੰਦਾ ਸੀ, ਹੁਣ ਨਿਊਜ਼ ਜ਼ਿਆਦਾ ਆਉਣ ਲੱਗ ਗਈ, ਹਰੇਕ ਕੋਲ ਫੋਨ ਆ, ਪਤਾ ਲੱਗ ਜਾਂਦਾ।
ਨਹੀਂ, ਹੁਣ ਚਾਈਨਾ ਡੋਰ ਨਾਲ ਊਂ ਵੀ ਹੋ ਗਿਆ ਨੁਕਸਾਨ।
ਹੋਰ ਉਹ ਵੀ ਦੇਖੀ ਕੈਨੇਡਾ ਦੀ ਵੀਡੀਓ ਭੇਜੀ ਸੀ, ਕੈਨੇਡਾ 'ਚ ਵੀ ਚਾਈਨਾ ਡੋਰ ਪਾਰਕ 'ਚ ਕੁੜੀ ਦੇ ਪੈਰਾਂ 'ਚ ਉਲਝੀ ਪਈ ਸੀਗੀ।
ਹੂੰ
ਬਾਹਲੀ ਗੰਦੀ ਡੋਰ ਆ, ਬਾਹਲੀ। ਪੁਲਿਸ ਵਾਲੇ ਫੜਦੇ ਨੇ ਜਾ ਕੇ, ਲੋਕ ਗੰਦੇ ਨੇ।
ਨਹੀਂ, ਡੋਰ ਨਹੀਂ ਗੰਦੀ, ਲੋਕ ਗੰਦੇ ਆ। ਆਪਦੀ ਤੁਹਾਡੀ ਆਪਦੀ ਜਵਾਕਾਂ ਦੀ ਡੈਥ ਹੁੰਦੀ ਆ, ਕੋਈ ਪਰਵਾਹ ਨਹੀਂ ਕਿਸੇ ਨੂੰ। ਅਗਲਾ ਸਰਕਾਰਾਂ ਤੇ ਕਹਿੰਦਾ ਵੀ ਲਾਈਟ ਭਜਾਤੀ, ਜਿਹੜਾ ਤੁਹਾਡੇ ਹੱਥ 'ਚ ਆ ਉਹ ਚੀਜ਼ਾਂ ਤਾਂ ਕਰੋ।
ਆਪਣੀ ਹੂੰ
ਤੁਸੀਂ ਲਓ ਵੀ ਨਾ, ਖਰੀਦੋ ਵੀ ਨਾ।
ਹੂੰ
ਮਿਲਣ ਨੂੰ ਤਾਂ ਬਾਜ਼ਾਰ 'ਚੋਂ ਜ਼ਹਿਰ ਵੀ ਮਿਲਦੀ ਆ, ਲੈ ਕੇ ਪੀਣੀ ਆ ਥੋੜੀ ਆਪਾਂ।
ਹਾਂ ਹਾਂ
ਅੱਛਾ, ਦੋ ਐਕਸੀਡੈਂਟ ਹੋ ਗਏ ਆਪਣੇ ਪਿੰਡ, ਦੇਖ ਲਾ। ਅਜੇ ਪਰਲੇ ਪਾਸੇ ਪਤਾ ਨਹੀਂ ਆ, ਕੱਲ ਟ੍ਰੇਨ ਨੇ ਦੋ ਜਵਾਕ ਫੜਤੇ।
ਹੋਰ ਟ੍ਰੇਨ ਨੇ ਦੋ ਜਵਾਕ।
ਅੱਛਾ, ਉਹਨਾਂ ਦੇ ਹੁਣ ਟ੍ਰੇਨ ਕਲੇਮ ਪਾਊਗੀ।
ਤੇ ਮੈਨੂੰ ਇਹ ਕੋਈ ਗੱਲ ਦੱਸਦਾ ਨਾ, ਮੈਂ ਜਮੀ ਯਕੀਨ ਕਰੂੰਗਾ, ਕਿਉਂਕਿ ਮੈਂ ਦੇਖਿਆ ਜਵਾਕ ਸੜਕਾਂ ਦੇ ਆਲੇ ਦੁਆਲੇ ਹੀ ਦੇਖਦੇ, ਇੱਧਰਲੇ ਖੇਤ 'ਚੋਂ ਜਾਣਾ ਬਸ ਪਤੰਗ ਵਾਲਾ ਹੀ ਨਿਗਾ, ਭੱਜੇ ਜਾਂਦੇ ਨੇ, ਐਂ ਸੜਕ ਕ੍ਰਾਸ
ਹਾਂ ਹਾਂ ਹਾਂ
ਹਾਂ, ਕਿੰਨਾ ਔਖਾ ਯਾਰ ਉਹਦੇ ਘਰਦਿਆਂ ਨੂੰ ਨਾ ਯਾਰ,
ਕਰਦੇ ਨੇ।
ਹਾਂ ਭਾਈ, ਚਾਹੇ ਸਕੂਟਰ ਮੋਟਰਸਾਈਕਲ ਪਿੰਡ ਦੇ ਕੋਲ ਦੇਖ ਕੇ ਚਲਾਓ, ਆਪ ਹੌਲੀ ਚਲਾ ਲਓ, ਜਵਾਕ ਤਾਂ ਵਿੱਚ ਲੱਗਣ ਨੂੰ ਫਿਰਦੇ ਨੇ।
ਸਾਰੀ ਤ- ਸਾਰਾ ਕੁਛ ਹੀ ਤਬਾਹ ਹੋ ਗਿਆ। ਹੂੰ ਨਹੀਂ ਯਾਰ, ਘਰਦਿਆਂ ਨੂੰ ਕਿੰਨਾ ਔਖਾ ਨਾ ਬਾਅਦ ਚ ਯਾਰ, ਸਾਰੀ ਉਮਰ ਦਾ ਰੋਣ।
ਤੇ ਰੇਲਵੇ ਵਾਲੇ ਸ਼ਾਇਦ ਉਹ ਵੀ ਪਾ ਦਿੰਦੇ ਨੇ ਫਿਰ ਕਲੇਮ।
ਕਲੇਮ ਪਾਉਣਗੇ। ਆਪਣੇ ਮੁੰਡੇ ਗੁਜ਼ਰ ਗਏ ਸੀਗੇ ਵੀਡੀਓ ਬਣਾਉਂਦੇ ਕਟਾਣੀ ਦੇ ਪੁਲ ਤੇ, ਟ੍ਰੇਨ ਦੇ ਇੱਕ ਨੇ ਛਾਲ ਮਾਰੀ, ਦੋ ਖਣੀ ਤਿੰਨ ਗੁਜ਼ਰ ਗਏ, ਰੋਪੜ ਅੱਡੇ ਤੇ ਫੋਟੋ ਲੱਗੀ ਆ।
ਹੂੰ ਟ੍ਰੇਨ ਥੱਲੇ ਆ ਗਏ ਸੀ, ਹਾਂਜੀ।
ਉਹ ਕਹਿੰਦੇ ਸਾਡੇ ਸੀਗੇ, ਉਹਨਾਂ ਨੂੰ ਖਣੀ ਚਾਰ ਪੰਜ ਪੰਜ ਲੱਖ ਦਾ ਕਲੇਮ ਪਾਇਆ।
ਅੰਗਦ ਵਾਸਤੇ ਫਰਾਈਆਂ ਬਣਾ ਰਹੀ ਆ। ਤੇ ਹੁਣ ਕਈ ਪੁੱਛਣਗੇ ਵੀ ਤੁਸੀਂ ਅੱਜ ਪਕੌੜੇ ਕਿਉਂ ਬਣਾਏ ਨੇ। ਪਕੌੜੇ ਕੋ ਬਣਾਉਣ ਦਾ ਕਾਰਨ ਆ ਵੀ ਕੱਲ ਮੰਮੀ ਸੀਗੇ ਬਿਮਾਰ,
ਮੈਂ ਤਿਆਰ ਹੋਈ ਖੜੀ ਆ, ਤੂੰ ਤਾਂ ਸ਼ਹਿਰ ਕੋ ਚੱਲਾਂਗੇ। ਸਾਡੇ ਤਾਂ ਸੋਹਣਾ ਵਾਲੇ ਨੇ, ਬਸ ਕੱਪੜੇ ਪਾਉਣੇ ਨੇ ਮੈਂ।
ਤੇ ਮੰਮੀ ਸੀਗੇ ਕੱਲ ਬਿਮਾਰ, ਡਾਕਟਰ ਕੋਲ ਲੈ ਗਿਆ, ਉਹ ਕਹਿੰਦਾ ਵੀ ਟੈਂਪਰੇਚਰ ਲੋ ਆ, ਵੀ ਤੁਸੀਂ ਕਾਫੀ ਪੀ ਕੇ, ਤਾਂ ਹੀ ਡੈਡੀ ਵੀ ਕਾਫੀ ਕਹਿੰਦੇ ਨੇ ਕੰਬਲ ਲੈ ਕੇ ਪੈ ਜਾਓ ਅੱਜ, ਤਾਂ ਹੀ ਮੰਮੀ ਨੂੰ ਚੁੱਲ੍ਹੇ ਦੇ ਨੇੜੇ ਕੀਤਾ ਵੀ ਟੈਂਪਰੇਚਰ ਜ਼ਿਆਦਾ ਹੋ ਜਾਊਗਾ, ਨਾਲੇ ਪਕੌੜੇ ਖਾਣ ਨਾਲ ਜ਼ਿਆਦਾ ਹੋ ਜਾਊਗਾ।
ਆ ਜਦ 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 ਮੰਮੀਆਂ ਸਿਆਣੀਆਂ ਹੋ ਜਾਂਦੀਆਂ ਨੇ, ਫਿਰ ਪਾਪਾ ਨਾਲ ਲੜਨ ਲੱਗ ਜਾਂਦੇ।
ਰੋਜ਼ ਕਰਦੇ ਨੇ ਫਰਾਈਆਂ ਬਈ, ਮੈਂ ਜਾਣਾ ਭੋਗ ਤੇ, ਚਾਹ ਨਹੀਂ ਮਿਲ ਸਕਦੀ ਤੁਹਾਨੂੰ ਮੈਨੂੰ ਨਹੀਂ।
ਮੈਂ ਚੰਡੀਗੜ੍ਹ ਕੱਲ ਗਿਆ ਕਿਰਨੀ ਲਾ ਕੇ ਅੱਖਾਂ ਦਿਖਾਉਣ, ਦੋ ਵਾਰੀ ਫੋਨ ਕਰਿਆ।
ਅੱਛਾ।
ਮੈਂ ਸਕੂਟਰੀ ਤੇ ਨਾ ਜਾਈ, ਕਾਰ ਤੇ ਜਾਈ। ਫਿਰ ਮੈਂ ਪੁੱਛਿਆ ਆ ਗਿਆ ਵੀ ਤੂੰ ਦਿਖਾਈ, ਕਹਿੰਦੀ ਹਾਂ ਜੀ। ਮੈਂ ਕਾਹਦੇ ਤੇ? ਕਹਿੰਦੀ ਸਕੂਟਰੀ ਤੇ। ਵੀ ਸਾਡਾ ਰੌਲਾ ਪਿਆ। ਮੈਂ ਤੂੰ ਕਾਰ 'ਚ ਜਾਂਦੀ ਜਾਂ ਕਾਰ ਕੋਲ
ਗਾਹਾਂ ਕਿਹੜਾ ਬਹੁਤ ਦੂਰ ਜਾਣਾ ਸੀਗਾ? ਜਦ ਦੂਰੋਂ ਜਾਣਾ ਹੁੰਦਾ ਜਦ ਤੱਕ ਕਹਿੰਦੇ ਨੇ ਬੱਸ ਚੜ ਜਾ, ਜਦ ਤੱਕ ਕਹਿੰਦੇ ਨੇ ਬੱਸ ਚੜ ਜਾ,
ਕੌਣ
ਆ ਪਿੰਡ ਜਾਣਾ ਉੱਥੇ ਗੱਡੀ 'ਚ।
ਜਦ ਨਾਨਕਿਆਂ ਨੂੰ ਜਾਣਾ ਹੁੰਦਾ। ਹਾਂ, ਇੱਥੇ ਮੈਂ ਦੋ ਮ- ਵਿੱਥ ਤੇ ਉੱਧਰ ਹੀ ਜਾਊਂਗੀ ਗੱਡੀ 'ਚ।
ਮੇਰੇ। ਜਦ ਆਪਾਂ ਨੇ ਰਿਸ਼ਤੇਦਾਰੀ ਜਾਣਾ, ਆਪਾਂ ਤੰਦਰੁਸਤ ਹੁੰਦੇ ਆ। ਜਦ ਆਪਾਂ ਡਾਕਟਰ ਕੋਲ ਜਾਣਾ, ਜਦ ਬਿਮਾਰ ਹੁੰਦੇ ਆ।
ਮੈਂ ਤਾਂ ਤੁਰ ਕੇ ਚਲੇ ਜਾਂਦੀ ਹੁੰਦੀ ਹਾਂ, ਤਾਂ ਮੀਂਹ ਪੈਂਦਾ ਸੀ, ਉਹਦਾ ਮੌਸਮ ਖਰਾਬ ਸੀ, ਤਾਂ ਕਰਕੇ ਰਵੀ ਨੂੰ ਲੈ ਗਏ।
ਠੰਡ ਸੀਗੀ ਹੈ ਦੇਰ ਕਿੰਨੀ ਕੇਅਰ ਕਰਦਾ ਮੈਂ, ਦੋ ਵਾਰੀ ਚੰਡੀਗੜ੍ਹ ਤੋਂ ਫੋਨ ਕਰਿਆ।
ਕੋਈ ਕੇਅਰ ਨਹੀਂ ਕਰਦੇ ਹੈਗੇ, ਸਵੇਰ ਦੇ ਖਾਓ ਖਾ ਖਾਓ ਖਾ ਵਿਹਲੇ।
ਉਹ ਬਰੋਕਲੀ ਵਾਲੇ ਪਕੌੜੇ ਵੱਧ ਸਵਾਦ ਆ ਨਾ ਵਾਂਗੂ ਵੀ।
ਉਹ ਤੇਰਾ ਬਲੋਕਰੀ ਵਾਲੇ ਪਕੌੜੇ ਐਂ ਸਵਾਦ ਲੱਗਦੇ ਨੇ, ਹੈ ਵੀ ਸਵਾਦ ਉਹ ਅੱਸੀ ਰੁਪਏ ਕਿਲੋ, ਇਹ ਪੰਜ ਰੁਪਏ ਕਿਲੋ।
ਮਹਿੰਗੀ ਆ।
ਪੰਜ ਰੁਪਈਏ ਬਸ।
ਹਾਂ, ਮੂਲੀ ਦੇ ਪੰਜ ਰੁਪਏ, ਗੋਭੀ ਦੇ ਪੰਜ।
ਐਨੇ ਦਾ ਉਹ ਆ ਜਾਣੀ ਸੀ ਕਿੰਨੀ, ਅਠਾਰਾਂ ਕਿਲੋ, ਸੋਲਾਂ।
ਕੀ ਖੇਤੀ ਕੀ ਖੇਤੀ ਕਰੂ ਬੰਦਾ? ਗਾਜਰ, ਮਟਰ, ਗੋਭੀ, ਕਿੰਨੂ ਬਹੁਤ ਸਸਤੇ ਰਹੇ ਨੇ। ਇੱਕ ਅਦਰਕ ਨਹੀਂ ਹੁੰਦਾ, ਅਦਰਕ ਮਹਿੰਗਾ ਸੀਗਾ ਆਪਣੇ, ਮਿਰਚ ਨਹੀਂ ਹੁੰਦੀ, ਮਿਰਚ ਮਹਿੰਗੀ ਰਹੀ ਆ ਸਿਆਲ 'ਚ।
ਉਹ ਜਿਹੜੀ ਚੀਜ਼ ਐ ਆ ਬਸ।
ਇਹ ਜਿਹੜੀ ਆਪਣੇ ਏਰੀਏ 'ਚ ਹੁੰਦੀ ਆ ਗਾਜਰ ਬਹੁਤ ਘੱਟ, ਉਹ ਪੰਜ ਰੁਪਏ ਕਿਲੋ ਮੂਲੀ ਦੇ, ਗੋਭੀ ਤਿੰਨ ਰੁਪਏ ਕਿਲੋ ਗੋਭੀ, ਇਹ ਮਟਰ ਵੀ। ਹਾਂ, ਇਹ ਹੈ ਵੀ ਅੱਸੀ ਰੁਪਏ ਵਾਲੀ ਹੈ ਵੀ ਬਹੁਤ ਵਧੀਆ। ਮੰਮੀ ਮੇਰੇ ਗੱਲ ਸੁਣ, ਮੇਰੇ ਵੀ ਅੱਠ ਨੌ ਸਾਲ ਇਹਨੂੰ ਲੱਗ ਜਾਣ।
ਮੰਮੀ ਨੇ ਜਾਣਾ ਹੋਣਾ ਪਾਠ ਪਾਠ ਤੇ ਜਾਣਾ ਮੰਮੀ ਨੇ ਹੁਣ।
ਮੰਮੀ ਨੇ ਬਾਹਰ ਤੇ ਜਾਣਾ, ਮੰਮੀ ਦੀ ਰੀਲ ਬੰਨੀ ਪਈ ਹੈ ਤੇਰੀ। ਹਾਂ,
ਡੈਡੀ ਕਹਿੰਦੇ ਮੇਰੀ ਵੀ ਵੀਡੀਓ ਬਣਾ ਦੇ, ਮੈਂ ਸਮਾਨ ਚੱਕਦਾ,
ਤੂੰ
ਮੈਂ ਹੈਲੋ ਕਰਦਾ।
ਗੱਲ ਸੁਣ, ਜੀਵਨ ਸਾਥੀ ਦਾ
ਭਾਂਡੇ ਧੋਣੇ ਵਾਲੇ ਪਏ ਨੇ,
ਜੀਵਨ ਸਾਥੀ ਨਾਲ ਕੰਮ ਕਰਾਉਣਾ ਚਾਹੀਦਾ ਪੁੱਤ, ਤਾਂ ਹੀ ਉਹ ਚੀਜ਼ ਖਾਣ ਨੂੰ ਮਿਲਦੀ ਹੈ।
ਭਾਂਡੇ ਵੀ ਧੋਣੇ। ਮੰਮੀ ਤੁਹਾਡੇ ਆਉਂਦਿਆਂ ਨੂੰ ਦੇਖੋ ਵੀ ਡੈਡੀ ਧੋ ਦੇਣਗੇ ਕਿ ਨਹੀਂ, ਦੱਸੋ।
ਫਿਰ ਦੇਖੂੰਗੀ।
ਮੇਰੇ ਮਿੱਤਰ ਓਏ,
ਜਵਾਕ ਨਹੀਂ ਕਰਨਾ ਉਸ ਨਹੀਂ ਕੰਮ ਤਾਂ ਕਰੇ ਕਰੇ
ਇੱਕ ਇੱਕ ਫਿਲਮ ਦੇ ਵਿੱਚ ਮੇਰੇ ਮਿੱਤਰ ਜਾਂਦਾ, ਉਹਨੂੰ ਪੈਸੇ ਲੱਭੀ ਜਾਂਦੇ ਨੇ, ਉਹ ਜੇਬ 'ਚ ਪਾਈ ਜਾਂਦਾ, ਗਿਰੀ ਜਾਂਦਾ। ਹੋਟਲ ਜਾ ਕੇ, ਓਏ ਕੀ ਬਣਾਇਆ? ਕਹਿੰਦਾ ਜੀ ਆਹ ਖਾਈ ਗਿਆ, ਖਾਈ ਗਿਆ। ਜਦ ਮਾਰੇ ਹੱਥ, ਉਹਦਾ ਹੱਥ ਉਂਗਲਾਂ ਬਾਹਰ ਨਿਕਲ ਗਈਆਂ।
ਉਹ ਇੱਕੇ ਨੋਟ ਉਹਨੂੰ ਬਾਰ-ਬਾਰ ਲੱਭੀ ਜਾਂਦਾ, ਉਹੀ ਉਹ ਪਾਈ ਜਾਂਦਾ, ਇਹ ਫਟੀ ਹੁੰਦੀ ਆ।
ਹਾਂ, ਉਹ ਕਹਿੰਦਾ ਜੀ ਮੈਂ ਕੀ ਕਰਾਂ? ਕਹਿੰਦਾ ਉਹ ਭਾਂਡੇ ਪਾਏ। ਮੇਰੇ ਮਿੱਤਰ ਨੇ ਭਾਂਡੇ ਮਾਂਜਦਾ ਦਿਖਾਇਆ, ਵਿੱਚੋਂ ਦੋ ਤਿੰਨ ਚਮਚੇ, ਇੱਕ ਕੜਛੀ ਲੇਫੇ 'ਚ ਪਾ ਲਿਆ। ਦੇਖੋ ਜੀ, ਕੰਮ ਕਰਦਾ ਕਰਨਾ ਚਾਹੀਦਾ, ਇਹ ਤਾਂ ਕੋਈ ਨੁਕਸਾਨ ਨਹੀਂ।
ਸਹੀ ਗੱਲ।
ਉਹ ਤਾਂ ਮੈਂ ਸਿੱਖਿਆ, ਪਰ ਲੇਟ ਸਿੱਖਿਆ।
ਨਹੀਂ ਸਿੱਖਿਆ ਹੈਗਾ।
<laughs>